ਡੇਂਗੂ ਰੋਕਥਾਮ ਦੀ ਮੁਹਿੰਮ ਦੇ ਵਿੱਚ ਸਰਕਾਰ ਆਪਣਾ ਅਹਿਮ ਜਿਹੜਾ ਯੋਗਦਾਨ ਹੈ ਉਹ ਪਾ ਰਹੀ ਹੈ। ਗੁਰਦਾਸਪੁਰ ਤੋਂ ਖਬਰ ਸਾਹਮਣੇ ਆਈ ਹੈ। ਡਾਇਰੈਕਟਰ ਸਿਹਤ ਪੰਜਾਬ ਦੇ ਦਿਸ਼ਾ ਨਿਰਦੇਸ਼ਾਂ ਅਤੇ ਸਿਵਲ ਸਰਜਨ ਗੁਰਦਾਸਪੁਰ ਡਾਕਟਰ ਭਾਰਤ ਭੂਸ਼ਣ ਦੀ ਅਗਵਾਈ ਦੇ ਹੇਠ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਵੱਖ-ਵੱਖ ਥਾਈਂ ਡੇਂਗੂ ਜਾਗਰੂਕਤਾ ਗਤੀਵਿਧੀਆਂ ਕੀਤੀਆਂ ਗਈਆਂ। ਜ਼ਿਲ੍ਹੇ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਦੀਆਂ ਵਿੱਚ ਟੀਮਾਂ ਨੇ ਜਾ ਕੇ ਮੱਛਰਾਂ ਦਾ ਲਾਰਵਾ ਚੈੱਕ ਕੀਤਾ ਅਤੇ ਲੋੜ ਦੇ ਅਨੁਸਾਰ ਫੋਗਿੰਗ ਵੀ ਕਰਵਾਈ ਗਈ। ਇਸ ਮੌਕੇ ਡਾਕਟਰ ਨਵਇੰਦਰ ਵਿਰਕ ਨੇ ਕਿਹਾ ਕਿ ਪਿੰਡਾਂ ਦੇ ਵਿੱਚ ਡੇਂਗੂ ਦੇ ਰੋਕਥਾਮ ਦੇ ਲਈ ਗਤੀਵਿਧੀਆਂ ਕਰਵਾਈਆਂ ਗਈਆਂ ਨੇ ਅਤੇ ਫੀਲਡ ਸਟਾਫ ਵੱਲੋਂ ਮਲੇਰੀਆ ਜਾਂਚ ਦੇ ਲਈ ਘਰਾਂ ਅਤੇ ਹੋਰ ਜਗ੍ਹਾ ਤੇ ਜਿਹੜੇ ਮੱਛਰ ਦੇ ਲਾਰਵੇ ਦੀ ਜਾਂਚ ਕੀਤੀ ਗਈ ਹੈ। ਮੱਛਰ ਨਾ ਹੋਣ ਦੇ ਇਸ ਲਈ ਲੋਕਾਂ ਨੂੰ ਉਪਾਅ ਦੱਸੇ ਗਏ ਨੇ ਵੀ ਇੱਥੇ ਮੱਛਰ ਇਕੱਠਾ ਨਾ ਹੋਵੇ। ਲੋਕਾਂ ਨੂੰ ਉਸ ਬਾਰੇ ਪੂਰਾ ਜਾਗਰੂਕ ਕੀਤਾ ਗਿਆ ਹੈ ਵੀ ਸਾਫ਼ ਸਫਾਈ ਰੱਖੀ ਜਾਵੇ ਤਾਂ ਜੋ ਗੰਦਗੀ ਵਾਲੀ ਜਗ੍ਹਾ ਤੇ ਮੱਛਰ ਪੈਦਾ ਹੋਣ ਦੀ ਸੰਭਾਵਨਾ ਜਿਹੜੀ ਉਹ ਵੱਧ ਜਾਂਦੀ ਹੈ। ਤੇ ਉਹਨਾਂ ਨੇ ਲੋਕਾਂ ਨੂੰ ਅਪੀਲ ਵੀ ਕੀਤੀ ਹੈ ਵੀ ਕਿਸੇ ਫਾਲਤੂ ਜਗ੍ਹਾ ਜਾਂ ਵਸਤੂ ਦੇ ਵਿੱਚ ਪਾਣੀ ਦਾ ਨਾ ਜਮ੍ਹਾਂ ਹੋਣ ਦੇਣ, ਕਿਉਂਕਿ ਜਦੋਂ ਪਾਣੀ ਕਿਸੇ ਜਗ੍ਹਾ ਤੇ ਇਕੱਠਾ ਰਹਿੰਦਾ ਕਾਫੀ ਸਮੇਂ ਤੱਕ ਤੇ ਉੱਥੇ ਮੱਛਰ ਤੇ ਕੀੜੇ ਮਕੌੜੇ ਜਿਹੜੇ ਆ ਪੈਦਾ ਹੋਣ ਦੀ ਸੰਭਾਵਨਾ ਹੈ ਜਿਹੜੀ ਉਹ ਵੱਧ ਜਾਂਦੀ ਹੈ। ਇਸ ਲਈ ਜੇ ਕਿਤੇ ਮੱਛਰ ਦਾ ਲਾਰਵਾ ਹੋਵੇ ਤਾਂ ਉਸ ਨੂੰ ਉਸੇ ਥਾਂ ਤੇ ਨਸ਼ਟ ਕੀਤਾ ਜਾਵੇ। ਮੱਛਰ ਜਨਹਿਤ ਰੋਗਾਂ ਤੋਂ ਬਚਾਅ ਉਹਨਾਂ ਲਈ ਉਹਨਾਂ ਦਾ ਬਚਾਅ ਕੀਤਾ ਜਾਵੇ। ਬੁਖਾਰ ਹੋਣ ਤੇ ਤੁਰੰਤ ਨੇੜਲੇ ਸਿਹਤ ਕੇਂਦਰ ਤੋਂ ਜਾਂਚ ਕਰਵਾਈ ਜਾਵੇ ਅਤੇ ਡਾਕਟਰ ਦੀ ਸਲਾਹ ਦੇ ਨਾਲ ਹੀ ਜਿਹੜੀ ਇਹ ਦਵਾਈ ਖਾਧੀ ਜਾਵੇ। ਅਤੇ ਜ਼ਿਲ੍ਹੇ ਦੇ ਵਿੱਚ ਵੱਖ-ਵੱਖ ਥਾਈਂ ਡਰਾਈ ਡੇ ਤਹਿਤ ਗਤੀਵਿਧੀਆਂ ਕੀਤੀਆਂ ਗਈਆਂ ਔਰ ਸਰਕਾਰ ਔਰ ਸਿਹਤ ਵਿਭਾਗ ਇਸ ਡੇਂਗੂ ਦੇ ਮਾਮਲੇ ਨੂੰ ਲੈ ਕੇ ਬਹੁਤ ਹੀ ਚਿੰਤਤ ਅਤੇ ਬਹੁਤ ਹੀ ਆਪਣੇ ਪੱਖੀ ਜਿਹੜਾ ਕੰਮ ਹੈ ਉਹ ਕਰ ਰਹੀ ਹੈ ਤਾਂ ਜੋ ਲੋਕਾਂ ਨੂੰ ਰਾਹਤ ਮਿਲ ਸਕੇ।